ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ ਜੀ ਇੱਕ ਵਾਰੀ ਫੇਰ ਤੁਹਾਡੇ ਨਾਲ ਮੁਖਾਤਿਬ ਹੋ ਰਿਹਾ ਜੀ। ਕੀ ਹਾਲ ਚਾਲ ਨੇ, ਠੀਕ ਠਾਕ ਹੋ?
ਉਹ ਵੀਹ ਰੁਪਏ ਕਿਆ
ਬਾਪੂ ਸਮਝਾ ਮੜਾ ਜਾ ਪੂਰਾ ਫੇਰ ਵੀ ਆ।
ਉਹ ਤੇਰੇ ਨਾਲ ਕਿਆ ਬਾਂਸ ਦਾ।
ਕਾਕਾ ਸਿੰਘ, ਕਿਆ ਰੌਲਾ ਹੋ ਗਿਆ? ਕਿਆ ਰੌਲਾ ਹੋ ਗਿਆ?
ਆਓ ਜੀ, ਆਓ ਜੀ, ਆਓ ਜੀ, ਆਓ ਜੀ, ਆਓ ਜੀ।
ਕਿਆ ਵੀਹ ਰੁਪਏ ਦਾ ਕਿਆ ਰੌਲਾ ਹੋ ਗਿਆ?
ਕੋਈ ਨਹੀਂ, ਕੋਈ ਨਹੀਂ, ਆਓ ਮਹਾਰਾਜ, ਆਓ ਆਓ।
ਹੈਂ?
ਪੈਂਚਰ ਲਾ ਦਵਾਂ ਬਾਪੂ ਇਹਨੇ।
ਨਹੀਂ, ਕੋਈ ਗੱਲ ਤਾਂ ਚੱਲ ਰਹੀ ਸੀ, ਕਿਆ ਹੋ ਗਿਆ?
ਓ ਬਾਪੂ ਹੈਲੋ
ਨਾ ਠੀਕ।
ਨਾ ਅ, ਕਾਕਾ ਸਿੰਘ ਦਾ ਕਿਆ ਸਾਈਕਲ ਕਰਿਆ ਤੁਸੀਂ? ਕਿਆ ਕਰਿਆ ਸਾਈਕਲ ਨੂੰ?
ਹੈ ਚੈੱਕ
ਸਾਈਕਲ ਨੂੰ ਕਿਆ ਕਰਿਆ?
ਮੈਂ ਉਹ ਚੈੱਕ
ਕਰੇ ਤੂੰ ਇਹ
ਹੈਂ?
ਕਰਿਆ ਇਹਨਾਂ,
ਇਹ ਚੈੱਕ।
ਚੈੱਕ ਕਿਆ ਮਤਲਬ ਵੈਸੇ ਹੀ ਚੈੱਕ ਕਰਿਆ?
ਹੂੰ ਹਾਂ
ਉਹੀ ਕਰਿਆ, ਕੁਛ ਨਹੀਂ ਨਿਕਲਿਆ, ਨਾ ਪੈਂਚਰ ਨਾ ਵਾਸਤਾ।
ਨਹੀਂ, ਟੈਸਟ ਸਾਰੇ ਹੋ ਗਏ।
ਉਹ ਬਸ ਇਹ ਦੋ ਖੋਲ ਕੇ ਨਾ ਦੇਖ ਲੈ।
ਕਰ ਗਾਹ ਨੂੰ ਯਾਰ ਸਾਈਕਲ ਹੋ
ਮੈਂ ਮੈਂ ਕਿਹਾ ਬਈ ਇਹ ਪੈਂਚਰ ਪੁੰਚਰ ਪੈਂਚਰ ਕੋਈ ਨਹੀਂ ਨਿਕਲਿਆ।
ਅੱਛਾ, ਉਹੀ ਚੈੱਕ ਕਰਾਉਣ ਆ ਗਏ ਸਾਈਕਲ ਤੁਸੀਂ।
ਆਹੋ, ਮੈਂ ਕਿਹਾ ਪੈਂਚਰ ਹੋਣਾ ਛੋਕਰੇ ਦਾ ਤਾਂ।
ਆਹ ਦੇਖੋ ਜੀ ਸਰੋਤਿਓ, ਆਪਾਂ ਬੰਦੇ ਦਾ ਚੈੱਕਅਪ ਕਰਾਉਂਦੇ ਸੀ ਆਪਣੀਆਂ ਵੀ ਟੈਸਟ ਕਰਾ ਲਈਏ ਨਾ, ਬਲੱਡ ਟੈਸਟ ਕਰਾ ਲਈ, ਫਲਾਣਾ ਕਰਾ ਲਈ। ਤੁਸੀਂ ਸਾਈਕਲ ਚੈੱਕ ਕਰਾਉਣ ਆ ਗਏ ਇਹਦੇ ਕੋਲ, ਹੈਂ?
ਹਾਂ ਜੀ, ਹੁਣ ਕਹਿੰਦਾ ਦੇ ਦੇ ਤੀਹ ਰੁਪਈਏ।
ਚੈੱਕ ਕਰਨ ਦੇ।
ਹਾਂ
ਹਾਂ ਵੀ ਨਹੀਂ, ਚੈਕਿੰਗ 'ਚ ਆਇਆ ਤਾਂ ਕੁਝ ਵੀ ਨਹੀਂ ਕਹਿੰਦੇ ਵਿੱਚ ਕਿ ਆਈ ਕੋਈ ਰਿਪੋਰਟ ਆਈ ਕੋਈ ਖਰਾਬ
ਹਾਂ
ਹੈ।
ਸਾਈਕਲ ਦੇ ਵੀ ਚੈੱਕ। ਆਹ ਸਾਈਕਲ ਸੀਗਾ, ਆਹ ਹੀਰੋ ਸਾਈਕਲ।
ਹਾਂ ਹਾਂ
ਆਹ ਦੇਖੋ ਜੀ, ਹੀਰੋ ਸਾਈਕਲ ਕਾਕਾ ਸਿੰਘ ਲਿਆਇਆ ਨਿਹੋਲਕੇ ਪਿੰਡ ਦਾ। ਔਰ ਮੈਂ ਸਵਾਮੀ ਸਵਾਮੀ ਜੀ ਦੀ ਕੁਟੀਆ ਦੇ ਕੋਲੇ ਖੜਾ।
ਕਰ ਯਾਰ ਗਾਹ ਨੂੰ ਕਰ।
ਤੁਸੀਂ ਵੈਸੇ ਚੈੱਕ ਕਰਾਉਣ ਆ ਗਏ ਤੇ ਚੈੱਕ ਹੋ ਗਿਆ, ਚੈਕਿੰਗ 'ਚ ਕੁਛ ਨਹੀਂ ਆਇਆ, ਹੁਣ ਤੀਹ ਰੁਪਏ ਬਣ ਗਏ ਤੇ ਕੁਛ ਨਾ ਕੁਛ ਤਾਂ ਦੇਣਾ ਚਾਹੀਦਾ ਹੈ, ਤਾਂ ਗੱਲ ਤਾਂ ਗਲਤ ਹੈ।
ਹਾਂ ਜੀ, ਹਾਂ ਜੀ, ਹਾਂ ਜੀ। ਆ ਇਹਨਾਂ ਨੂੰ ਦੇ ਦਿੱਤੇ ਤੀਹ, ਕੱਟ ਲਏ, ਦੇ ਤੇ ਤੀਹ।
ਤੀਹ ਦੇ ਤੇ
ਕਹਿੰਦਾ ਤੀਹ ਤੇ ਤੀਹ ਦੇ। ਮੈਂ ਕਿਹਾ ਵੀਹ ਰੁਪਈਏ ਤੈਨੂੰ ਥੋੜੇ ਆ।
ਹਾਂ
ਕਹਿੰਦਾ ਨਹੀਂ। ਮੈਂ ਕਿਹਾ ਤੀਹ ਤੀਹ ਫੜ।
ਨਹੀਂ, ਫਿਰ ਉਹਨੇ ਕੁਛ ਨਾ ਕੁਛ ਕਰਿਆ ਉਹਨੇ। ਤੀਹ ਕਿੱਦਾਂ ਬਣੇ ਜੀ? ਤੁਸੀਂ ਕਿੱਦਾਂ ਕਹਿੰਦੇ ਵੀ ਵੀਹ, ਇਹ ਕਹਿੰਦੇ ਤੇ ਵੀਹ ਲੈ ਲਓ ਤੇ ਤੁਸੀਂ ਕਿਹਾ ਵੀ ਤੀਹ।
ਚਾਲੀ ਰੁਪਏ ਬਣਦੇ ਉਸਤਾਦ, ਚਾਲੀ ਰੁਪਏ।
ਹੈਂ? ਬਣਦੇ ਚਾਲੀ ਤੇ।
ਹਾਂ ਨਾ ਕਿੱਥੇ ਬਣਦੇ
ਹਾਂ, ਪੈਂਚਰ ਲਾ ਕੇ ਮੰਨਦੇ ਆ।
ਹੈਂ?
ਪੈਂਚਰ ਲਾ ਕੇ ਦੱਸ।
ਪੈਂਚਰ ਲਾ ਕੇ ਪੈਂਚਰ ਦੇ ਲੈਂਦੇ ਵੀਹ ਰੁਪਈਏ।
ਅੱਛਾ,
ਆਹੋ, ਇਹ ਚੈੱਕ ਕਰੀ ਦੇ ਪੈਸੇ ਮੰਗਦਾ ਦੇਖ।
ਨਹੀਂ ਨਹੀਂ, ਦੇਖੋ ਨਾ ਹੁਣ ਤੁਸੀਂ ਬਣਦੇ ਚਾਲੀ ਤੇ ਫਿਰ ਵੀ ਤੁਸੀਂ ਤੀਹ ਲਏ, ਦਸ ਘਟਾ ਕੇ।
ਹਾਂ ਜੀ ਹਾਂ ਹਾਂ ਦੱਸੋ।
ਇਹ ਕਹਿੰਦਾ ਵੀ ਵੀਹ ਬਣਦੇ ਆ। ਇਹ ਚੈਕਿੰਗ 'ਚ ਕੁਛ ਨਹੀਂ ਆਇਆ। ਆ ਦੇਖੋ ਜੀ ਸਰੋਤਿਓ, ਇਹ ਇਹ ਦੋਹਾਂ ਦੇ ਦੋਹਾਂ ਦੋਹਾਂ
ਆ ਆ ਦੇਖੋ ਮਿੱਤਰਾ, ਹੁਣ ਤੇਰੀ ਫੋਨ ਬਣਦੀ ਤੇਰੀ। ਓਏ ਆ ਤੇਰੀ ਸਾਲੇ ਬਾਹਰ ਨੂੰ ਜਾਣੀ ਹੁਣ ਪਤਾ।
ਆ ਦੋਹਾਂ ਦੋਹਾਂ ਦੇ ਚਿਹਰੇ ਪਰ ਹਾਸਾ ਹੈਗਾ ਜੀ, ਗੱਲਬਾਤ ਹੋ ਰਹੀ ਹੈ। ਹਾਂਜੀ, ਜਿਨ੍ਹਾਂ ਨੇ ਸਾਈਕਲ ਦੀ ਰਿਪੋਰਟਾਂ ਬਣਾਈਆਂ ਉਹ ਵੀ ਹੱਸ ਰਹੇ ਹੈ ਔਰ ਕਾਕਾ ਸਿੰਘ ਵੀ ਹੱਸ ਰਹੇ ਹੈ। ਆਹੀ ਹੈ ਸਾਡਾ ਪੰਜਾਬ, ਆਹੀ ਸਾਡਾ ਵਿਰਸਾ ਹੈ। ਬਿਨਾਂ ਗੱਲ ਤੇ ਕਾਕਾ ਸਿੰਘ ਤੇਰੇ ਦਿਮਾਗ 'ਚ ਕਿਆ, ਜਦ ਠੀਕ ਠਾਕ ਸੀਗਾ ਸਾਈਕਲ, ਤੁਸੀਂ ਐਵੇਂ ਉਹਨੂੰ ਉਹ ਕਰਾਉਣ ਆ ਗਏ ਚੈਕਿੰਗ।
ਉਹ ਮਹਾ ਹਵਾ ਹਵਾ ਕੱਟੀ ਵੀ ਸੀ। ਮੈਂ ਕਿਹਾ ਚੱਲ ਪੈ- ਪੈਂਚਰ ਨਾ ਹੋਵੇ। ਕੱਦਾ ਛੋਕਰੇ ਨੂੰ ਕਿਹਾ ਮੈਂ ਲੈ ਨੂੰ ਲੈ ਜਾ।
ਨਹੀਂ, ਹਵਾ ਭਰੀ ਤੇ ਤੂੰ ਐਂ ਘਰੇ ਪੰਪ ਨਾਲ ਭਰ ਭਰ ਲੈਣੀ ਦੀ, ਪਤਾ ਲੱਗ ਜਾਣਾ ਤਾਂ ਪੈਂਚਰ ਆ ਕਿਆ ਹੈ। ਹੈਂ?
ਉਹ ਮੈਂ ਇਹਦੇ ਕੋਲੋਂ ਲੈ ਕੇ ਆ ਗਿਆ ਉਹਦੇ ਨੂੰ। ਤੀਹ ਰੁਪਈਏ ਦੇਣੇ ਤੇ ਇਹਨੂੰ ਜੁਰਮਾਨਾ, ਤੀਹ ਤੀਹ ਰੁਪਈਏ ਦੇਣੇ ਤੇ।
ਹੈਂ? ਨਹੀਂ ਬਸ ਠੀਕ ਆ, ਹੁਣ ਤੁਸੀਂ ਲਿਆਏ, ਅਗਲੇ ਨੇ ਵੀ ਕੰਮ ਛੱਡ ਕੇ ਚੈੱਕ ਕਰਿਆ, ਕੁਛ ਤਾਂ ਲਊਗਾ, ਹੁਣ ਕੰਮ ਤੇ ਬੈਠਾ ਉਹ।
ਉਹ ਬਸ, ਉਹ ਬਸ ਠੀਕ ਹੈ, ਦੇ ਤੇ ਇਹਨੂੰ।
ਹੈਂ? ਅਰੇ ਨਿਕਲਿਆ ਕੁਛ ਨਹੀਂ ਹੈਗਾ।
ਹਾਂ ਹਾਂ, ਉਹ ਕੁਛ ਨਹੀਂ ਆਇਆ ਡਾਕਟਰ ਦੀ ਬੱਚੇ।
ਸਾਈਕਲ ਦਾ ਬਲੱਡ ਟੈਸਟ ਕਰਾਇਆ ਤਾਂ ਸਾਈਕਲ ਦਾ?
ਹਾਂ, ਉਹੀ ਕਰਿਆ ਇਹਨਾਂ ਸਭ।
ਹੈਂ?
ਹਾਂ,
ਸ਼ੂਗਰ ਸ਼ਾਗਰ ਤਾਂ ਨਹੀਂ ਨਿਕਲੀ ਸਾਈਕਲ ਨੂੰ?
ਉਹ ਸ਼ੂਗਰ ਦੀ ਓਏ।
ਦੇਖੋ ਜੀ, ਸਾਈਕਲ ਦੀ ਚੈਕਿੰਗ ਹੋਈ ਹੈ। ਹੈਂ, ਕਿਆ ਕਹਿੰਦੇ ਜੀ?
ਬਹੁਤ ਵਧੀਆ ਕਰਤਾ ਜੀ।
ਵਧੀਆ। ਉਹ ਮੈਂ ਕਿਹਾ ਗੱਲਬਾਤ ਜਿਹੜੀ ਹੈ ਨਾ ਜੀ, ਉਹ ਰਿਕਾਰਡ ਵੀ ਕਰ ਲਈਏ, ਉਹ ਐਵੇਂ ਤਾਂ ਗੱਲਬਾਤ ਦਬੀ ਰਹਿ ਜਾਣੀ, ਹੁਣ
ਠੀਕ ਹੈ।
ਇਹ ਲੈ ਫਿਲਮ ਬਣਾਤੀ ਹੁਣ।
ਸਾਰਿਆਂ ਨੂੰ ਪਤਾ ਲੱਗੂਗੀ। ਹੁਣ ਇਹ ਸਾਰਿਆਂ ਨੂੰ ਪਤਾ ਲੱਗੂਗੀ।
ਠੀਕ ਹੈ ਜੀ, ਠੀਕ ਹੈ।
ਤੁਸੀਂ ਵੀ ਇੱਥੇ ਬੈਠੇ ਤੇ ਜਦ ਹੀ?
ਮੈਂ ਹਜੇ ਹੁਣੇ ਆਇਆ।
ਅੱਛਾ, ਕਾਕਾ ਸਿੰਘ ਨੂੰ ਜਾਣਦੇ ਤੁਸੀਂ?
ਹਾਂਜੀ ਹਾਂ,
ਕਾਕਾ ਸਿੰਘ ਨੂੰ ਜਾਣਦੇ? ਤੁਹਾਡਾ ਕਿਆ ਨਾਮ ਹੈ?
ਵੀਹ ਪੱਚੀ ਸਾਲ ਤੋਂ ਜਾਣਦੇ ਜੀ।
ਅੱਛਾ, ਵੀਹ ਪੱਚੀ ਸਾਲ ਤੋਂ ਜਾਣਦੇ ਆ। ਅੱਛਾ, ਕਾਕਾ ਸਿੰਘ ਸਾਈਕਲ ਓਕੇ ਆ ਹੁਣ ਹੈਂ?
ਓਕੇ ਆ ਜੀ। ਹਾਂ ਜੀ।
ਪਰ ਤੀਹ ਰੁਪਏ ਲੱਗ ਗਿਆ ਨਾ।
ਹਾਂ ਜੀ।
ਉਹ ਕਈ ਵਾਰ ਹੁਣ ਅਸੀਂ ਵੀ ਤਾਂ ਟੈਸਟ ਕਰਾਉਂਦੇ ਆ ਯਾਰ, ਹੁਣ ਲੈਬੋਰਟਰੀ ਵਾਲੇ ਨੇ ਪੈਸੇ ਤਾਂ ਲੈਣੇ ਹੁੰਦੇ ਆ।
ਉਹੀ ਲੰਗੋਟੀ ਵਾਲਾ ਕੰਮ ਕਰਿਆ ਨਾ, ਉਹੀ ਕਰਿਆ।
ਹੈਂ, ਜੇ ਹੁਣ ਤੁਸੀਂ ਸ਼ੂਗਰ ਚੈੱਕ ਕਰਾਈ ਹੈ, ਹੁਣ ਸ਼ੂਗਰ ਨਹੀਂ ਨਿਕਲੀ ਤਾਂ ਹੁਣ ਇਹ ਥੋੜ੍ਹਾ ਲੈਬੋਰਟਰੀ ਵਾਲਾ ਪੈਸੇ ਨਹੀਂ ਲਊਗਾ।
ਹਾਂ ਹਾਂ।
ਕਿਉਂ ਜੀ? ਜਿਹਨੇ ਟੈਸਟ ਕਰਿਆ ਉਹ ਤਾਂ ਪੈਸੇ ਲਊਗਾ ਜੀ।
ਅੱਜ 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 ਕਿੱਥੇ ਕਿੱਥੇ ਜਾਏ ਇੱਧਰ ਆ ਮੇਥੇ ਲੱਦੀ ਫਿਰਦੇ ਕਿੱਥੇ ਤੇ?
ਹੈਂ, ਉਹ ਮੈਂ ਤਾਂ ਗਿਆ ਤਾਂ ਇੱਧਰ ਤੁਹਾਡੇ ਪਿੰਡੇ ਗਿਆ ਤਾਂ,
ਹਾਂ।
ਕੱਲ੍ਹ ਪਰਸੋਂ ਇੱਕ ਵੀਡੀਓ ਬਣਾਇਆ ਤਾ ਮੂੰਗਰਿਆਂ ਦਾ, ਬੈਠ ਕੇ ਗੱਲਾਂ ਕਰੀ ਜਾਂਦੇ ਵੱਟ ਪਰ, ਉਹ ਵੀ ਕਾਕਾ ਸਿੰਘ ਹੈ।
ਅੱਛਾ ਅੱਛਾ, ਉਹ ਇੱਧ- ਇੱਧਰਲੇ ਪਾਸਾ।
ਹਾਂ, ਕਾਕਾ ਸਿੰਘ ਦੇ ਨਾਲ ਰਾਜਵਿੰਦਰ ਸਿੰਘ ਬੈਠਾ ਤਾ, ਉਹ ਗੱਲਾਂ ਬਾਤਾਂ ਹੋਈਆਂ।
ਅੱਛਾ
ਉਹ ਫਿਰ ਉਹਨੇ ਸਵੇਰੇ ਕੱਲ੍ਹ ਮੈਨੂੰ ਸ਼ਾਮਾਂ ਨੂੰ ਫੋਨ ਕਰਤਾ ਵੀ ਚੋਪੜਾ ਜੀ ਆ ਕੇ ਨਾ ਤੁਸੀਂ ਮੂੰਗਰੇ ਲੈ ਜਾਓ।
ਅੱਛਾ।
ਉਹਨੇ ਬੜੇ ਪਿਆਰ ਨਾਲ ਮੂੰਗਰੇ ਵੱਢ ਕੇ ਰੱਖੇ।
ਹਾਂ
ਉਹ ਸਵੇਰੇ ਫਿਰ ਉਹਦਾ ਫਿਰ ਦੁਬਾਰਾ ਫੋਨ ਆਇਆ, ਫਿਰ ਮੈਂ ਜਾ ਕੇ ਹੁਣ ਮੂੰਗਰੇ ਲੈ ਕੇ ਆਇਆ। ਇੱਥੇ ਤੇ ਮੈਂ ਲੰਘ ਰਿਹਾ ਤਾਂ ਮੈਂ ਦੇਖਿਆ ਤਾਂ ਕਾਕਾ ਸਿੰਘ ਬੈਠਾ, ਵੀ ਕਾਕਾ ਸਿੰਘ ਦਾ ਰੌਲਾ ਹੋ ਗਿਆ ਕੋਈ ਵੀਹ ਤੀਹ ਰੁਪਏ ਦਾ।
ਹਾਂ ਜੀ।
ਮੈਂ ਇੱਧਰ ਨੂੰ ਵੀ ਆ ਗਿਆ।
ਹਾਂ ਜੀ।
ਹੈਂ, ਮੈਂ ਨਾ ਨਾਲੇ ਚੈੱਕ ਕਰਾਂ ਵੀ ਕਿਆ ਚੱਕਰ ਆ। ਹੋਰ ਕਾਕਾ ਸਿੰਘ, ਬੱਗੇ ਦਾ ਕਿਆ ਹਾਲ ਹੈ?
ਠੀਕ ਹੈ ਬੱਗਾ, ਠੀਕ ਹੈ।
ਬੱਗਾ ਠੀਕ ਹੈ?
ਹਾਂ, ਬੱਗਾ ਦਾ ਚੜ੍ਹਦੀ ਕਲਾ ਵਿੱਚ ਹੈ।
ਬੱਗਾ ਜੀ, ਸਰੋਤਿਓ ਤੁਹਾਨੂੰ ਪਤਾ ਹੋਣਾ ਵੀ ਇੱਕ ਵਲੌਗ ਬਣਾਇਆ ਸੀਗਾ ਮੈਂ ਕਾਫੀ ਦੇਰ ਪਹਿਲਾਂ, ਕਾਕਾ ਸਿੰਘ ਬਲਦ ਪਰ ਤੇ ਰੇਹੜੀ ਪਰ ਜਿਹੜਾ ਹੈ ਕੱਖ ਕੰਡਾ ਲੈਣ ਜਾ ਰਹੇ ਤੇ ਅਸੀਂ ਉੱਦਣ ਉਹਦਾ ਨਾਂ ਰੱਖਿਆ ਤਾਂ ਬਲਦ ਦਾ ਬੱਗਾ, ਹੈ ਨਾ? ਬੱਗਾ ਠੀਕ ਹੈ, ਓਕੇ ਹੈ?
ਹਾਂ ਹਾਂ, ਓਕੇ।
ਅੱਛਾ, ਕਿਆ ਕਹਿ ਰਹੇ ਤੇ ਤੁਸੀਂ?
ਬੱਗਾ ਹੀ ਉਹ ਮੈਂ ਆਏਂ ਕਹਿਣਾ, ਹੁਣ ਉੱਥੇ ਆਪਾਂ ਨਾ ਫਿਰ ਮੁੰਡਾ ਟਿਊਸ਼ਨ ਲਾਉਣਾ।
ਹਾਂ, ਅੱਛਾ,
ਹਾਂ, ਉਹ ਉਹ ਉੱਥੇ ਹੀ ਆਪਣਾ ਸਕੂਲ।
ਹਾਂ ਉੱਥੇ ਹੀ ਆਪਣਾ ਸਕੂਲ।
ਮੈਂ ਉਹੀ ਸੋਚਦਾ ਵੀ ਇਹ ਅਚੋਕਾਲ ਵਿੱਚ ਲਾਈਏ, ਕਿਹੜੇ ਮੈਂ ਲਾਈਏ?
ਨਹੀਂ, ਕਿਹੜੀ ਕਲਾਸ 'ਚ ਆ ਉਹ?
ਉਹ ਦਸਵੀਂ ਹੈ ਇੱਧਰ ਤਾਂ।
ਦਸਵੀਂ ਪਾਸ ਹੋ ਗਿਆ?
ਹਾਂ।
ਕਿਹੜੇ ਸਕੂਲ ਦਾ?
ਹਾਂ ਹਾਂ ਜੀ, ਇੱਥੇ ਆ ਕਿਆ ਕਹਿੰਦੇ ਲਾਇਸੈਂਸ ਪਤਾ ਨਹੀਂ ਕਿਹੜਾ ਇਹ।
ਚੱਲ ਕੋਈ ਨਹੀਂ, ਉਹ ਤੁਸੀਂ ਮੇਰੇ ਕੋਲ ਆ ਜਿਓ, ਉਹ ਉਹ ਦਫ਼ਤਰ 'ਚ ਆ ਜਾਓ ਮੇਰੇ ਕੋਲ, ਬੈਠ ਕੇ ਗੱਲਬਾਤ ਕਰਾਂਗੇ।
ਅੱਛਾ। ਦਸ ਇੱਥੇ ਹੀ ਹੈ।
ਇੱਥੇ ਹੀ ਹੈ।
ਅੱਛਾ ਅੱਛਾ, ਹਾਂ
ਹੈਂ, ਉਹਨੂੰ ਲੈ ਆਇਓ ਨਾਲ, ਸ਼ਾਮਾਂ ਨੂੰ ਆ ਜਾਓ ਕਿਸੇ ਟਾਈਮ ਬੈਠ ਕੇ।
ਆ ਜੂਗੇ।
ਚੱਲ ਹੁਣ ਇਹ ਤਾਂ ਗੱਲ ਹੋ ਗਈ, ਹੁਣ ਸਾਈਕਲ ਵਾਲਾ ਰੌਲਾ ਠੀਕ ਹੋ ਗਿਆ?
ਹਾਂ, ਉਹ ਠੀਕ ਆ ਜੀ।
ਹੈਂ, ਠੀਕ ਹੈ।
ਠੀਕ ਆ। ਹਾਂ,
ਸਭ ਤੋਂ ਬੜੀ ਗੱਲ ਤਾਂ ਖੁਸ਼ੀ ਦੀ ਗੱਲ ਇਹ ਹੈ ਵੀ ਰਿਪੋਰਟਾਂ ਦੇ ਵਿੱਚ ਆਇਆ ਕੁਛ ਨਹੀਂ।
ਆਇਆ ਕੁਛ ਨਹੀਂ, ਉਹੀ ਪੈਸੇ ਲੈ ਹੱਥ ਲਾਈ ਦੇ।
ਨਹੀਂ ਫਿਰ ਹੁਣ ਉਹ ਉਹੀ ਗੱਲ ਤਾਂ ਉੱਥੇ ਹੀ ਆ ਗਈ ਨਾ। ਹੁਣ ਦੇਖੋ, ਮੇਰੀ ਗੱਲ ਸੁਣੋ ਕਾਕਾ ਸਿੰਘ, ਹੁਣ ਤੁਸੀਂ ਟੈਸਟ ਕਰਾਇਆ, ਰਿਪੋਰਟਾਂ 'ਚ ਕੁਛ ਨਹੀਂ ਆਇਆ, ਤਾਂ ਹੁਣ ਲੈਬੋਰਟਰੀ ਵਾਲੇ ਨੇ ਤਾਂ ਪੈਸੇ ਲੈਣੇ ਆ ਆਪ।
ਹਾਂ, ਹੱਥ ਲਾਈ ਦੇ ਪੈਸੇ ਲਏ ਆ ਨਾ। ਹਾਂ ਲੈ।
ਉਹ ਫੀਸ ਤਾਂ ਲੱਗੂਗੀ
ਉਹ ਫੀਸ ਹੀ ਨਾ ਲੈਣੀ, ਉਹ ਲੈਣੀ ਆ ਬਾਬਾ।
ਤੇ ਨਾ, ਉਹ ਤਾਂ ਫਿਰ ਲਊ- ਫਿਰ ਉਹਦਾ ਹੱਕ ਵੀ ਬਣਦਾ ਫਿਰ ਹੈਂ।
ਹਾਂ ਦੇਤੀ, ਹਾਂ ਦੇਤੀ।
ਤੇ ਚਲੋ ਮਾੜਾ ਮੋਟਾ ਉੱਪਰ ਹੇਠ ਹੋ ਗਿਆ। ਉਹ ਚਾਲੀ ਕਹਿੰਦੇ ਤੇ ਤੁਸੀਂ ਵੀਹ ਕਹਿੰਦੇ ਤੇ ਵਿੱਚ ਵਿਚਾਲੇ ਗੱਲ ਨਿਬੜ ਗਈ ਤੀਹ ਪਰ।
ਹਾਂ
ਹੁਣ ਤੀਹ ਪਰ ਠੀਕ ਹੈ ਜੀ। ਤੁਸੀਂ ਕੋਈ ਨਾਰਾਜ਼ਗੀ ਤਾਂ ਨਹੀਂ ਹੈਗੀ?
ਨਹੀਂ ਨਹੀਂ
ਹੈਂ, ਕੋਈ ਨਾਰਾਜ਼ਗੀ ਨਹੀਂ ਹੈ।
ਬਣਾ ਲਈ
ਨਾ ਜੀ।
ਆਹ ਦੇਖੋ ਜੀ, ਤੀਹ ਪਰ ਆ ਕੇ ਪੈਂਚ ਪੈਂਚਰ ਲੱਗਣ ਲੱਗਿਆ ਸਾਈਕਲ ਨੂੰ।
ਫੋਟੋ, ਬਣਾ ਲਈ ਇਹਦੀ, ਬਾਹਰ ਨੂੰ ਭੇਜਣੀ ਹੈ ਫੋਟੋ ਚੰਗੀ ਤਰ੍ਹਾਂ ਨਾਲ ਜੀ।
ਹਾਂ ਜੀ।
ਕਿਆ ਹੋ ਗਿਆ ਤੈਨੂੰ? ਕਿੱਥੇ ਤੇ ਨਾ ਆਹ ਜਿੱਥੇ ਟੂਟੀ ਟੂਟੀ ਦੇ ਨੇੜੇ ਹੋਇਆ ਪੈਂਚਰ, ਕਿੱਥੇ ਹੋਇਆ?
ਪੈਂਚਰੀ।
ਅੱਛਾ, ਅਲੱਗ ਤੋਂ ਹੈ। ਤੇਰਾ ਸਾਈਕਲ ਹੋਏ ਕਿੱਦਾਂ ਪੈਂਚਰ ਹੋ ਗਿਆ? ਕਿੱਲ ਵੜ ਗਿਆ? ਕਿੱਲ ਵੜ ਗਿਆ? ਕਿਆ ਹੋ ਗਿਆ
ਕਾਟੇ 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 ਵੜ ਗਏ।
ਹੈ? ਕਿਆ ਹੋ ਗਿਆ? ਅੱਛਾ, ਵਾਹ ਜੀ ਵਾਹ। ਆ ਦੇਖੋ ਜੀ, ਆਹ ਤਾਂ ਗੱਲ ਨਾ ਕਾਕਾ ਸਿੰਘ ਬਹੁਤ ਵਧੀਆ ਹੋਈ ਹੈ ਵੀ ਬਿਨਾਂ ਗੱਲ ਤੋਂ ਸਾਈਕਲ ਦੀਆਂ ਰਿਪੋਰਟਾਂ। ਕਰਿਓ ਸਰੋਤਿਓ ਕਮੈਂਟ ਵੀ ਆਪਾਂ ਆਪਣੀਆਂ ਰਿਪੋਰਟਾਂ ਦਾ ਚੈੱਕ ਕਰਾਉਂਦੇ ਫਿਰਦੇ ਹਾਂ। ਕਾਕਾ ਸਿੰਘ ਬਜ਼ੁਰਗ ਸਾਡੇ ਸਾਹਮਣੇ ਬੈਠੇ ਆ ਔਰ ਪੋਤੇ ਦਾ ਸਾਈਕਲ ਤਾਂ ਪੋਤੇ ਦਾ ਸਾਈਕਲ ਤਾਂ ਜੀ। ਕਾਕਾ ਸਿੰਘ ਨੇ ਕਿਹਾ ਵੀ ਹਵਾ ਘੱਟ ਜੀ ਲੱਗਦੀ ਹੈ, ਵੀ ਖਰ ਪੈਂਚਰ ਨਾ ਹੋਵੇ। ਚੈਕਿੰਗ ਲਈ ਆ ਗਿਆ। ਗਾਹਾਂ ਚੈਕਿੰਗ ਕਰਨ ਵਾਲੇ ਨੇ ਹੋਰ ਹੋਰ ਵੀ ਟੈਸਟ ਕਰਤੇ ਖਾਸੇ, ਤੇਲ ਤੂਲ ਵੀ ਦੇਤਾ
ਕਾਹਨੂੰ ਦਿੱਤਾ? ਕੁਛ ਵੀ ਨਹੀਂ ਦਿੱਤਾ,
ਨਾ, ਉਹ ਗਰੀਸ ਗਰੂਸ ਨਹੀਂ ਦਿੱਤੀ, ਸਿਰਫ ਤੇ ਪੈਂਚਰ ਚੈੱਕ ਹੋਇਆ, ਪੈਂਚਰ ਨਿਕਲਿਆ ਨਹੀਂ।
ਕੁਛ ਨਹੀਂ ਕਰਿਆ ਜੀ। ਹਾਂ ਬਸ, ਹਾਂ ਹਾਂ
ਚਲ ਫੇਰ ਕੋਈ ਨਹੀਂ, ਤਾਂ ਆਪਣਾ ਹੀ ਬੰਦਾ ਫਿਰ ਕਿਤੇ ਦੁਬਾਰਾ।
ਉਹ ਆਪਣੇ ਬੰਦੇ ਕਰਕੇ ਤਾਂ ਤਾਂ ਹੀ ਤੈਨੂੰ ਮੈਂ ਕਰਦੇ ਆ ਵੀ ਹਾਂ ਬਈ ਤਾਂ
ਚੱਲ ਕੋਈ ਨਹੀਂ। ਅੱਛਾ ਕਾਕਾ ਸਿੰਘ, ਹੋਰ ਕੋਈ ਗੱਲਬਾਤ ਹੈ?
ਮੈਂ ਠੀਕ ਹੈ ਜੀ, ਠੀਕ ਹਾਂ, ਠੀਕ ਹੈ, ਠੀਕ ਹੈ।
ਸਿਹਤਾਂ ਕਾਇਮ ਹੈ? ਹੈਂ, ਉਮਰ ਕਿੰਨੀ ਹੋ ਗਈ ਹੁਣ?
ਉਮਰ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜਿਹੜੀ ਹੈਗੀ, ਉਮਰ ਤਾਂ ਹੈ ਹੀ ਜਿਹੜੀ ਹੈਗੀ।
ਹੈਂ, ਨਹੀਂ, ਕਿੱਥੇ ਕੁ ਪਹੁੰਚ ਗਈ ਕਹਾਣੀ?
ਪਹੁੰਚ ਗਈ ਹੱਲੇ ਦੇਖ ਲੈ ਕਾਤੇ।
ਹੱਲੇ ਤਾਂ ਸੰਤਾਲੀ ਚ ਪਏ ਤੇ
ਹਾਂ ਤਾਂ ਉਹਦੇ ਪਹਿਲਾਂ ਮੈਂ ਬੜਾ
ਉਹ ਉਹ ਹੱਲਿਆਂ ਵੇਲੇ ਕਿੰਨੇ ਟਾਈਮ ਦੇ ਤੇ
ਹੱਲਿਆਂ ਨੂੰ ਮੈਨੂੰ ਸੋਝੀ ਹੈ।
ਪੂਰੀ?
ਹਾਂ
ਇਹਦਾ ਮਤਲਬ ਫਿਰ ਤੁਸੀਂ ਹੱਲਿਆਂ ਦੇ ਟਾਈਮ ਦੇ ਸੀਗੇ ਸੰਤਾਲੀ ਦੇ ਤੇ ਪੰਜਾਹ ਤੇ ਆ ਚਲੋ ਮਤਲਬ ਕਿ ਨੱਬੇ ਪਚਾਨਵੇਂ ਹੈਗੇ ਆ ਤੁਸੀਂ, ਨੱਬੇ ਪਚਾਨਵੇਂ।
ਹਾਂ ਹੋਊਗੀ ਤੇਰੇ ਸਾਹਮਣੇ ਉਹ ਜਿਹੜਾ ਕੋਈ ਹੈਗਾ।
ਤੇ ਉਹ ਕੱਖ ਕੰਡਾ ਲੈਣ ਜਾਂਦੇ ਆ?
ਹਾਂ ਹਾਂ ਜਾਨੇ
ਜਾਂਦੇ ਆ।
ਜਿਹੜਾ ਲੈ ਜੀ ਉੱਥੇ ਵਢਵਾ ਲਈ ਦੇ ਵਿੱਚ ਉਹ ਗਾਂ ਨਹੀਂ ਹੁੰਦਾ ਬੈਠ ਕੇ।
ਆਪ ਨਹੀਂ ਵੱਢਦੇ? ਅੱਛਾ,
ਹਾਂ ਜਿਹੜੀ ਆਪਣਾ ਰੇੜਾ ਜੋੜ ਲੈ ਜਾਣਾ, ਰੇੜੇ ਬਰਾਬਰ ਉਹਨਾਂ ਨੇ ਮੇਰੇ ਲੱਦ ਦੇਣੇ, ਉਹਨਾਂ ਨੇ ਆਪਣੇ ਵੱਢ ਲੈਣੇ, ਰੇੜੀ ਲਿਆਉਣੇ, ਚਾਹੇ ਦੋ ਵੱਢੋ ਜਾਂ ਪੰਜ ਵੱਢੋ ਪੰਡਾ ਮੇਰੀਆਂ ਤੇ ਤਿੰਨ ਪੰਡਾਂ ਵੱਢ ਕੇ ਉਹਨਾਂ ਰੇੜੇ 'ਤੇ ਰੱਖ ਦੇਣੀਆਂ ਬਰਸੀਨ ਦੀਆਂ।
ਹਾਂ, ਅੱਛਾ,
ਹਾਂ
ਠੀਕ ਆ। ਫਿਰ ਉਹਨੂੰ ਪੈਸੇ ਦੇ ਦਿੰਦੇ ਆ?
ਨਹੀਂ ਉਹਨਾਂ ਪ- ਪੱਠੇ ਚੱਕ ਲੈ ਜਾਣੇ ਘਰ ਨੂੰ।
ਹਾਂ, ਅੱਛਾ, ਉਹਨੇ ਪੱਠੇ ਲੈ ਜਾਣੇ, ਪੱਠਿਆਂ ਬੱਟੇ ਤੁਸੀਂ ਉਹ ਕਰਾ ਲੈਣਾ ਕੰਮ।
ਹਾਂ ਬਸ ਚਾਹੇ ਦੋ ਪੰਡਾ ਲੈ ਜਾਓ, ਚਾਰ ਲੈ ਜਾਓ, ਕੋਈ ਲੈ ਜਾਓ, ਆਪਾਂ ਨਹੀਂ ਆਪਣਾ ਰੇੜਾ ਜੋੜ ਕੇ ਚਲੇ ਆਉਣਾ, ਉਹਨਾਂ ਪਿੱਛਾਂ ਦੇ ਆਪਣਾ ਵੱਢੀ ਜਾਣਾ,
ਆ ਕਿੰਨੇ ਕੁ ਵੱਢ ਲਊ?
ਜਿਹੜੇ ਵੱਢਣੇ ਵੱਢੀ ਜਾਓ।
ਆ ਕਿਆ ਕਰਨੇ ਗਾਹਾਂ ਉੱਥੇ ਉਹਨੇ ਵੀ ਡੰਗਰਾਂ ਨੂੰ ਹੀ ਪਾਉਣੇ ਆ।
ਆ ਡੰਗਰਾਂ ਨੂੰ ਪਾਉਣੇ ਬਸ
ਚੱਲ ਠੀਕ ਚੱਲੀ ਜਾਂਦੀ ਜ਼ਿੰਦਗੀ ਹੈਂ।
ਚੱਲੀ ਜਾਂਦੀ ਹੈ। ਹਾਂ ਚੱਲੀ ਜਾਂਦੀ।
ਸਵੇਰੇ ਸਵੇਰੇ ਤੁਸੀਂ ਆ ਕੇ ਰਿਪੋਰਟਾਂ ਚੈੱਕ ਕਰਾਉਣ ਹੈ।
ਹਾਂ
ਆਹ ਦੇਖੋ ਜੀ, ਕਾਕਾ ਸਿੰਘ ਨਾਲ ਗੱਲਾਂ ਬਾਤਾਂ ਹੋ ਗਈਆਂ ਜੀ ਹੈਂ। ਔਰ ਆਹ ਦੁਕਾਨ ਹੈ, ਬਹੁਤ ਵਧੀਆ ਭਾਈ ਸਾਹਿਬ ਹੈ ਸਾਈਕਲਾਂ ਵਾਲੇ। ਔਰ ਰਿਪੋਰਟਾਂ ਕਰਤੀਆਂ ਚੈੱਕ, ਸਾਰੀਆਂ ਓਕੇ ਹੋ ਗਈਆਂ ਜੀ। ਔਰ ਛੋਟਾ ਜਿਹਾ ਵਲੌਗ ਬਣਾ ਦਿੱਤਾ, ਮੈਂ ਕਿਹਾ ਚਲੋ ਕਾਕਾ ਸਿੰਘ ਦੀ ਨਾਲ ਗੱਲਬਾਤ ਹੋ ਜਾਵੇ। ਪੰਜਾਬ ਦਾ ਵਿਰਸਾ ਵਿਰਾਸਤ ਤਾਂ ਇਹੀ ਹੈ ਜੀ, ਰੋਜ਼ੇ ਮਿਲਣਾ ਇੱਕ ਦੂਏ ਨੂੰ, ਰੋਜ਼ ਇੱਕ ਦੂਏ ਕੋਲ ਆਉਣਾ, ਸਾਈਕਲ ਵੀ ਲੈ ਕੇ ਆਉਣੇ, ਸਭ ਕੁਝ ਕਰਕੇ ਆਉਣਾ। ਪਰ ਆਹ ਜਿਹੜੀ ਗੱਲ ਹੈ ਨਾ ਜੀ ਰਿਪੋਰਟਾਂ ਵਾਲੀ, ਵੀ ਸਾਈਕਲ ਨੂੰ ਨਾ ਤਾਂ ਸ਼ੂਗਰ ਨਿਕਲੀ ਹੈ ਹਾਂਜੀ ਤੇ ਨਾ ਕੁਝ ਹੋਰ ਨਿਕਲਿਆ ਹੈਂ, ਸਾਰੀਆਂ ਰਿਪੋਰਟਾਂ ਓਕੇ ਹੈ।
ਹਾਂ ਜੀ। ਹਾਂ ਜੀ।
ਹੈਂ, ਬਲੱਡ ਬਲੂਡ ਪੂਰਾ ਸਾਰਾ ਓਕੇ ਹੈ, ਕੋਈ ਬਿਮਾਰੀ ਨਹੀਂ ਹੈ।
ਹਾਂ, ਠੀਕ ਹੈ। ਹਾਂ ਜੀ, ਹਾਂ ਜੀ।
ਚੱਲ ਇਸ ਗੱਲ ਦੀ ਤਾਂ ਫਿਰ ਪਾਰਟੀ ਬਣਦੀ ਹੈ, ਕਿਉਂ ਜੀ?
ਮਾ ਹਾਂ।
ਜੇ ਸਾਰਾ ਕੁਝ ਓਕੇ ਹੈ, ਕਾਕਾ ਸਿੰਘ ਨੂੰ ਪਾਰਟੀ ਕਰਨੀ ਚਾਹੀਦੀ, ਨਾ ਕਿ ਵੀਹ ਤੀਹ ਰੁਪਏ ਪਿੱਛੇ ਰੌਲਾ ਪਾਉਣਾ ਚਾਹੀਦਾ। ਇਹ ਤਾਂ ਹੁਣ ਤਾਂ ਜਲੇਬੀਆਂ ਸਮੋਸੇ ਮੰਗਾਉਣੇ ਚਾਹੀਦੇ ਆ।
ਹਾਂ ਜੀ ਹਾਂ,
ਕਿਆ ਕਹਿੰਦੇ ਤੁਸੀਂ?
ਸਹੀ ਗੱਲ ਹੈ ਜੀ।
ਸਹੀ ਗੱਲ ਹੈ ਨਾ ਜੀ ਇਹ?
ਹਾਂਜੀ ਹਾਂ।
ਕਾਕਾ ਸਿੰਘਾ ਦੇਖ ਲੈ ਹੁਣ ਸਾਈਕਲ ਦੀ ਰਿਪੋਰਟਾਂ ਤੇਰੀਆਂ ਨਿਕਲੀਆਂ ਵਧੀਆ, ਵਧਾਈਆਂ ਤੈਨੂੰ ਪੂਰੀਆਂ ਹੈਂ।
ਇੱਥੇ
ਕਿਉਂ ਜੀ ਬਜ਼ੁਰਗੋ, ਇੱਧਰ ਨੂੰ ਆ ਜਾਓ ਤੁਸੀਂ ਮਾੜਾ ਜਿਹਾ, ਆ ਜਾਓ ਨੇੜੇ ਤੋਂ।
ਠੀਕ ਹੈ ਜੀ, ਠੀਕ ਹੈ, ਬਸ ਠੀਕ ਹੈ ਜੀ।
ਇਹ ਪਾਰ ਅੱਛਾ, ਪਾਰਟੀ ਬਣਦੀ ਕਿ
ਉੱਥੇ ਉੱਥੇ ਖਿੱਚ ਲੈ।
ਨਹੀਂ
ਨਹੀਂ?
ਉਹ ਇੱਥੇ ਇੱਥੇ ਖਿੱਚ ਲੈ।
ਨਹੀਂ ਨਹੀਂ, ਕੋਈ ਨਹੀਂ।
ਜੇ ਨਾ ਸਾਈਕਲ ਦੀ ਸਾਈਕਲ ਦੀ ਰਿਪੋਰਟ ਓਕੇ ਆਈ ਹੈ ਤਾਂ ਹੁਣ ਇਹ ਇਹਦੀ ਪਾਰਟੀ ਹੋਣੀ ਚਾਹੀਦੀ ਕਿ ਨਹੀਂ?
ਪਾਰਟੀ ਬਣਦੀ ਹੈ ਜੀ।
ਬਣਦੀ ਹੈ ਨਾ ਪਾਰਟੀ?
ਹੂੰ, ਪਾਰਟੀ ਬਣਦੀ ਹੈ।
ਕਾਕਾ ਸਿੰਘ ਹੁਣ ਤੇਰਾ ਖਰਚਾ ਹੋਰ ਹੋਰ ਹੋਣਾ, ਤੂੰ ਬਚ ਤੂੰ ਤਾਂ ਬਚਦਾ ਸੀਗਾ, ਅਸੀਂ ਤਾਂ ਪਾਰਟੀ ਲੈਣ ਨੂੰ ਬੈਠੇ ਆ।
ਉਹ ਕੋਈ ਗੱਲ ਨਹੀਂ ਜੀ, ਮਾਸਟਰ ਜੀ ਕਿਆ ਪਾਰਟੀ ਨੂੰ।
ਆਹ ਦੇਖੋ ਜੀ, ਆਪਣਾ ਪੰਜਾਬ, ਆਪਣਾ ਪੰਜਾਬੀ ਵਿਰਸਾ ਵਿਰਾਸਤ, ਬਹੁਤ ਵਧੀਆ ਗੱਲਬਾਤ। ਸਵੇਰੇ ਸਵੇਰੇ ਦਾ ਸਮਾਂ ਸੀਗਾ ਹੈਂ। ਕਾਕਾ ਸਿੰਘ ਤੁਹਾਡੇ ਨਾਲ ਗੱਲਾਂ ਮਾਰਨੀਆਂ ਕਿਸੇ ਦਿਨ ਆ ਕੇ ਮੈਂ ਦੁਬਾਰਾ ਤੇ ਹੈਂ।
ਹਾਂ ਜੀ। ਹਾਂ ਜੀ।
ਠੀਕ ਹੈ ਜੀ।
ਹਾਂ।
ਕਿੱਦਾਂ ਦਾ ਲੱਗਿਆ ਵਲੌਗ, ਕਿੱਦਾਂ ਦੀ ਲੱਗੀ ਗੱਲਬਾਤ, ਕਮੈਂਟ ਕਰਕੇ ਦੱਸਿਓ ਜੀ। ਫੇਰ ਕਿਸੇ ਹੋਰ ਵਲੌਗ ਦੇ ਵਿੱਚ ਮਿਲਾਂਗੇ, ਤਦ ਤੱਕ ਮੈਨੂੰ ਰਜੇਸ਼ ਚੋਪੜਾ ਨੂੰ Balle Balle Films and Records ਤੋਂ ਦਿਓ ਇਜਾਜ਼ਤ। ਨਮਸਕਾਰ, ਸਤਿ ਸ੍ਰੀ ਅਕਾਲ।
ਕਰ ਚੱਕ ਸਾਈਕਲ।